ਹੋਰ ਜੀ, ਹੋਰ ਜੀ।
ਭਾਰਤ। ਅੱਜ ਦੀ ਪਾਰਟੀ ਦੇ ਮੁੱਖ ਮਹਿਮਾਨ ਸ਼੍ਰੀ ਮਨੋਜ ਕੁਮਾਰ ਜੀ ਨਾਹਰ, ਬਸਪਾ ਅੰਬੇਡਕਰ ਪਾਰਟੀ ਵੱਲੋਂ, ਤੇ ਮੇਰੇ ਦਿਲ ਤੋਂ ਧੰਨਵਾਦ ਆ ਸਾਰੇ ਮੇਰੇ ਵੀਰ ਭਰਾਵਾਂ ਦਾ, ਜਿਹੜੇ ਅੱਜ ਆਪਾਂ ਆਪਣੇ ਸਮਾਜ ਪ੍ਰਤੀ ਇਕੱਤਰ ਹੋਏ ਆ। ਅੱਜ welcome ਆ ਤੁਹਾਡਾ। ਤੇ ਅੱਜ ਦੀ ਮੀਟਿੰਗ ਦੇ ਵਿੱਚ ਆਪਾਂ ਤੁਹਾਡੇ ਨਾਲ ਉਹ ਵਿਚਾਰ ਕਰਨੇ ਆ ਕਿ ਜੋ ਇਹ ਬਾਕੀ ਦੀਆਂ ਪਾਰਟੀਆਂ ਜਿਹੜੀਆਂ ਵਾ, ਨਾ ਤੇ ਇਹਨਾਂ ਨੇ ਕਦੀ ਆਪਾਂ ਨੂੰ ਦੱਸਿਆ ਹੀ ਆ, ਛਿਹੱਤਰ ਸਾਲ ਬੀਤ ਗਏ ਆ, ਤੇ ਨਾ ਇਹਨਾਂ ਨੇ ਆਪਾਂ ਨੂੰ ਦੱਸਣਾ ਹੀ ਆ। ਇਹ ਸਿਰਫ ਇੱਕ ਇਹੋ ਜਿਹੇ ਡਾਕੂ ਆ ਜਿਹੜੇ ਆਪਾਂ ਨੂੰ ਭੌਣ ਵਰਗੂ ਖਾਈ ਜਾਂਦੇ ਆ। ਤਾਂ ਆਪਣਾ ਸਮਾਜ ਜਿਹੜਾ ਵਾ, ਦਲਿਤ ਸਮਾਜ, ਉਹ ਇੱਕ ਗਰੀਬੀ ਦੇ ਦਲਦਲ ਦੇ ਵਿੱਚ ਫਸਿਆ ਹੋਇਆ ਆ, ਜਿਨ੍ਹਾਂ ਨੂੰ ਸਿਰਫ ਇੱਕੋ ਹੀ ਤਾਕਤ ਆ ਕਰ ਸਕਦੀ, ਜੋ ਆਪਾਂ ਨੂੰ ਡਾਕਟਰ ਅੰਬੇਦਕਰ ਜੀ ਨੇ ਦਿੱਤੀ ਹੋਈ ਆ, ਵੋਟ ਦੀ ਤਾਕਤ। ਤੇ ਦੂਸਰੀ ਤਾਕਤ ਆ ਇਕੱਠ ਦੀ ਤਾਕਤ, ਜਿਨ੍ਹਾਂ ਤੋਂ ਆਪਾਂ ਵਾਂਝੇ ਆ। ਵੋਟ ਜਿਹੜੀ ਇੱਕ ਇਹੋ ਜਿਹੀ ਤਾਕਤ ਆ ਜਿਹਨੂੰ ਆਪਾਂ ਇੱਕ ਕਾਗਜ਼ ਦਾ ਟੁਕੜਾ ਸਮਝ ਕੇ ਪੰਜਾਂ ਸਾਲਾਂ ਬਾਅਦ ਕਦੀ ਇਸ ਰਖਣੇ 'ਚ ਪਾ ਦਿੰਨੇ ਆ, ਕਦੀ ਦੂਸਰੇ ਰਖਣੇ 'ਚ ਪਾ ਦਿੰਨੇ ਆ, ਕਦੀ ਤੀਸਰੇ ਰਖਣੇ 'ਚ ਪਾ ਦਿੰਨੇ ਆ। ਹੁਣ ਆਪਾਂ ਜਾਗਰੂਕ ਹੋਈਏ। ਜਿਹੜੀ ਆਪਣੀ ਤੁਹਾਡੀ ਆਪਣੀ ਗਰੀਬਾਂ ਦੀ ਪਾਰਟੀ ਆ, ਬਸਪਾ ਅੰਬੇਦਕਰ ਪਾਰਟੀ ਆ, B S P A, Bahujan Samaj Party Ambedkar. ਇਹ ਆਪਾਂ ਵੀ ਕਹੀਏ, ਆਪਾਂ ਨੂੰ ਦੱਸ ਸਕੀਏ ਵੀ ਨੀਲਾ ਚਿੱਟਾ ਆਪਣਾ ਝੰਡੇ ਦਾ ਨਿਸ਼ਾਨ ਆ। ਤੇ ਬਾਕੀ ਤੁਹਾਡੇ ਨਾਲ ਪ੍ਰਧਾਨ ਜੀ ਹੋਣੀ ਪਰਵਿੰਦਰ ਸਿੰਘ ਮੇਰੇ ਤੋਂ ਵਧੀਆ ਵਿਸਤਾਰ ਨਾਲ ਗੱਲ ਕਰਨਗੇ।
ਜੈ ਭਾਰਤ। ਬਲਵਿੰਦਰ ਕੁਮਾਰ, ਪ੍ਰਧਾਨ BSP ਅੰਬੇਡਕਰ ਤੋਂ, ਮਹਿਲਪੁਰ ਤੋਂ ਆਏ ਵੀਰਾਂ ਦਾ ਧੰਨਵਾਦ। ਸ- ਅੱਜ ਆਪਾਂ ਇੱਕ ਸਰ ਪਰਿਵਾਰ ਪ੍ਰਤੀ ਮਕਸਦ ਲੈ ਕੇ ਆਏ ਆ ਕਿ ਇੱਕ ਪਰਿਵਾਰ ਪ੍ਰਤੀ ਆਪਾਂ ਸਲਾਹ ਕਰਨ ਆਏ ਆ। ਜਿਹੜੇ ਇਹਨਾਂ ਨੇ ਸਰਮਾਏਦਾਰ ਸਰਮਾਏਦਾਰ ਪਾਰਟੀਆਂ ਨੇ ਸਾਡੇ ਪਝੱਤਰ ਛਿਹੱਤਰ ਸਾਲ ਤੋਂ ਸਿਰ ਦੇ ਉੱਤੇ ਰੱਖੇ ਹੋਏ ਆ, ਜੋ ਅਸੀਂ ਸਾਡੇ ਸਮਾਜ ਨੂੰ ਨੌਕਰੀਆਂ ਜੇ ਦਿੱਤੀਆਂ ਵੀ ਆ, ਉਹ ਵੀ ਪ੍ਰਾਈਵੇਟ ਦਿੱਤੀਆਂ ਵਾ, ਝਾੜੂ ਵਾਲੀਆਂ, ਗੰਦਗੀ ਗੋਬਰ ਚੱਕਣ ਵਾਲੀਆਂ। ਇਸ ਕਰਕੇ ਸਮਾਜ ਨੂੰ ਸਾਨੂੰ ਲੋੜ ਆ ਜਿਹੜੀ ਅੱਜ ਆਪਣੇ ਪਾਰਟੀ ਨੂੰ ਕਾਮਯਾਬ ਬਣਾ ਕੇ ਮੈਦਾਨ ਚ ਲਾ ਕੇ ਇਸ ਗੰਦਗੀ ਦਾ ਟੋਕਰਾ ਆਪਾਂ ਆਪਣੇ ਸਿਰ ਤੋਂ ਲਾਹੀਏ। ਬਾਕੀ ਇੰਨੀ ਗੱਲ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਅੱਜ ਇਸ ਮੀਟਿੰਗ ਦੇ ਮੁੱਖ ਮਹਿਮਾਨ ਪਾਰਟੀ ਪ੍ਰਧਾਨ ਸ਼੍ਰੀ ਮਨੋਜ ਕੁਮਾਰ ਨਾਹਰ ਜੀ ਅਤੇ ਆਏ ਹੋਏ ਨੌਜਵਾਨ ਸਾਥੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਾਥੀਓ, ਸਾਨੂੰ ਬਾਬਾ ਸਾਹਿਬ ਅੰਬੇਦਕਰ ਜੀ ਨੇ ਇੱਕ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਸੀਗਾ ਕਿ ਵੋਟ ਦਾ ਅਧਿਕਾਰ ਉਹਨਾਂ ਨੇ ਇਸ ਕਰਕੇ ਲੈ ਕੇ ਦਿੱਤਾ ਸੀ ਕਿ ਇੱਕ ਵੋਟ ਦਾ ਅਧਿਕਾਰ ਹੀ ਆ ਜਿਹੜਾ ਤੁਹਾਨੂੰ ਗਰੀਬੀ ਵਿੱਚੋਂ ਕੱਢ ਸਕਦਾ। ਸਾਥੀਓ, ਇਸ ਕਰਕੇ ਆਪਣੇ ਭੈਣ ਆਪਣੇ ਵਿੱਚੋਂ ਆਪਣਾ ਲੱਭਣਾ ਸਿੱਖੋ, ਦੇਖੋ ਕਿਹੜਾ ਆਪਣਾ ਕਿਹੜਾ ਬਗਾਨਾ। ਤੇ ਚਲੋ, ਜੋ ਆਉਣ ਵਾਲੇ ਸਮੇਂ ਵਿੱਚ ਇਲੈਕਸ਼ਨ ਆ ਰਹੇ ਸਤਾਈ ਵਿੱਚ, ਉਹਦੀ ਤਿਆਰੀ ਹੋ ਰਹੀ ਆ ਤੇ ਇੱਕ ਦੂਜੇ ਨੂੰ ਚਲੋ ਜੋ ਆਪਾਂ ਇੱਕ ਦੂਜੇ ਦੀਆਂ ਗੱਲਾਂ ਸੁਣਦੇ ਆ ਤੇ ਅਗਾਂਹ ਦੂਜਿਆਂ ਨੂੰ ਸਮਝਾਓ ਕਿ ਆਪਾਂ ਆਪਣੀ ਪਾਰਟੀ ਕਿਹੜੀ, ਬਸਪਾ ਅੰਬੇਡਕਰ ਪਾਰਟੀ ਜੋ ਗਰੀਬਾਂ ਦੀ ਪਾਰਟੀ ਆ। ਇੰਨੀਆਂ ਗੱਲਾਂ ਕਹਿੰਦਾ ਹੋਇਆ ਆਪਣੀ ਗੱਲ ਤੋਂ ਰਜਾ ਲੈਣਾ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਦਰਜਾ ਬਦਰਜਾ ਆਏ ਸਾਥੀਆਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਾਡੇ ਰਾਸ਼ਟਰੀ ਪ੍ਰਧਾਨ ਸ੍ਰੀ ਮਨੋਜ ਕੁਮਾਰ ਨਾਹਰ ਜੀ, ਉਹਨਾਂ ਦਾ ਵੀ ਧੰਨਵਾਦ ਤੇ ਗਿੱਲ ਸਾਹਿਬ ਹੋਣਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਆਉਣ ਵਾਸਤੇ। ਅੱਜ ਗਿੱਲ ਸਾਹਿਬ ਹੁਣ ਨਾਹਰ ਸਾਹਿਬ ਜੀ ਆਪਣੇ ਪਰਿਵਾਰ 'ਚ ਆਏ ਆ ਆਪਾਂ ਨੂੰ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਵਾਸਤੇ ਸਲਾਹ ਮਸ਼ਵਰਾ ਕਰਨ, ਤੇ ਆਪਾਂ ਇਹਨਾਂ ਨੂੰ ਪੂਰਾ ਆਸ਼ਵਾਸਨ ਦਿਵਾਉਣਾ ਵਾ, ਪੂਰਾ ਵਿਸ਼ਵਾਸ ਦਿਵਾਉਣਾ ਵੀ ਅਸੀਂ ਇਹਨਾਂ ਦੇ ਨਾਲ ਪੂਰਾ ਤਨੋਂ ਮਨੋਂ ਨਾਲ ਖੜੇ ਆ ਜੀ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਇਜਾਜ਼ਤ ਲੈਣਾ। ਜੈ ਭੀਮ, ਜੈ ਭਾਰਤ।
ਹਾਂਜੀ, ਪਰਵਿੰਦਰ ਸਿੰਘ ਗਿੱਲ ਜੋ ਜ਼ਿਲ੍ਹੇ ਦੇ ਇੰਚਾਰਜ ਆ ਬਸਪਾ ਅੰਬੇਦਕਰ ਪਾਰਟੀ ਵੱਲੋਂ, ਯੂਥ ਵਿੰਗ ਦੇ ਪ੍ਰਧਾਨ ਪਰਵਿੰਦਰ ਸਿੰਘ ਗਿੱਲ, ਉਹ ਤੁਹਾਡੇ ਨਾਲ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਵਧੀਆ ਢੰਗ ਨਾਲ ਆਪਣਾ ਸੁਝਾਅ ਦੇਣਗੇ ਤੇ ਆਪਣੇ ਪਰਿਵਾਰ ਨੂੰ ਇੱਕ ਇਹੋ ਜਿਹਾ ਸੰਦੇਸ਼ ਦੇਣਗੇ ਜੋ ਕਿ ਦੂਸਰੇ ਐਮ ਐਲ ਏ ਐਮ ਪੀਆਂ ਨੇ ਕਦੀ ਦੱਸ- ਦੱਸਿਆ ਹੀ ਨਹੀਂਗਾ। ਸਿਰਫ ਉਹਨਾਂ ਨੇ ਤੁਹਾਨੂੰ ਵੋਟਾਂ ਦਾ ਹੀ ਕਹਿਣਾ ਵਾ, ਤਾਂ ਅੱਜ ਵੋਟਾਂ ਨਹੀਂ ਆ। ਸਿਰਫ ਇਹ ਪਰਵਿੰਦਰ ਸਿੰਘ ਗਿੱਲ ਜੀ ਤੁਹਾਨੂੰ ਆਪਣੇ ਵਿਸਤਾਰ ਦੱਸਦੇ ਆ, ਤੁਹਾਨੂੰ ਸੁਝਾਅ।
ਹੈਲੋ, ਸਾਰੇ ਇੱਥੇ ਮੇਰੇ ਆਏ ਵੀਰ ਭੈਣ ਭਰਾ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਮੈਂ ਬਹੁਤ ਧੰਨਵਾਦ ਕਰਦਾ ਮੇਰੇ ਵੀਰ ਜਿੰਨੇ ਵੀ ਆਏ ਆ ਤੇ ਸੁਣਨ ਦੀ ਚਾਹਨਾ ਰੱਖਦੇ ਆ, ਆਪਦਾ ਟਾਈਮ ਕੱਢ ਕੇ ਆਏ ਆ, ਪਰ ਫਿਰ ਵੀ ਬੈਠਣ ਦੀ ਕੋਸ਼ਿਸ਼ ਨਹੀਂ ਕਰਦੇ ਵੀ ਅਸੀਂ ਬੈਠ ਕੇ ਆਪਦੀ ਸਮਝ ਦੀ ਗੱਲ ਤੇ ਸਮਾਜ ਦੀ ਗੱਲ ਕਰ ਸਕੀਏ, ਤਾਂ ਕਿ ਜਿਸ ਤਰ੍ਹਾਂ ਸਾਡੀਆਂ ਦੂਸਰੀਆਂ ਬਰਾਦਰੀਆਂ, ਸਾਡੇ ਦੂਸਰੀਆਂ ਕੌਮਾਂ ਅੱਜ ਰਾਜ ਕਰਨ ਡਈਆਂ, ਉਹ ਕਿਸ ਤਰੀਕੇ ਨਾਲ ਰਾਜ ਕਰਨ ਡੀਆਂ, ਤਾਂ ਅਸੀਂ ਕਿਸ ਤਰੀਕੇ ਨਾਲ ਹੱਲੇ ਵੀ ਅੱਜ ਗੁਲਾਮੀ ਵਿੱਚ ਬੈਠੇ ਆ। ਆ ਜਿਹੜੇ ਦੋ ਸਾਲ ਗਾਂਹ ਸਾਡੇ ਲਈ ਆ ਰਹੇ ਆ, ਜੇ ਅਸੀਂ ਜਾਗ ਗਏ, ਜੇ ਅਸੀਂ ਸਮਝ ਗਏ, ਜੇ ਅਸੀਂ ਬਾਬਾ ਸਾਹਿਬ ਦੀ ਸੋਚ ਨੂੰ ਸਮਝ ਲਿਆ, ਜੇ ਅਸੀਂ ਬਾਬਾ ਸਾਹਿਬ ਦੀ ਸਮਝ ਨੂੰ ਸਮਝ ਲਿਆ, ਜੋ ਬਾਬਾ ਸਾਹਿਬ ਨੇ ਸਾਨੂੰ ਸ਼ਕਤੀ ਦਿੱਤੀ ਸੀ, ਵੋਟ ਦੀ ਸ਼ਕਤੀ, ਅਸੀਂ ਉਹਨੂੰ ਸਮਝ ਲਿਆ, ਤਾਂ ਅਸੀਂ ਵੀ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਵੀ ਰਾਜ ਕਰ ਸਕਾਂਗੇ। ਸਾਡੀਆਂ ਧੀਆਂ ਭੈਣਾਂ ਬਰਾਬਰ ਦਾ ਹੱਕ ਲੈ ਸਕਣਗੀਆਂ, ਸਾਡੇ ਭੈਣ ਭਰਾ ਬਰਾਬਰ ਦਾ ਹੱਕ ਲੈ ਸਕਣਗੇ, ਨਾ ਕਿ ਸਾਨੂੰ ਸਾਡੇ ਘਰਾਂ 'ਚ ਨੌਕਰੀਆਂ ਆ ਸਕਦੀਆਂ। ਜੇ ਸਾਡੇ ਘਰਾਂ 'ਚ ਨੌਕਰੀਆਂ ਆ ਗਈਆਂ ਤਾਂ ਸਾਨੂੰ ਇਹਨਾਂ ਦੀਆਂ ਦਰੀਆਂ ਦੀ ਨਹੀਂ ਲੋੜ, ਸਾਨੂੰ ਇਹਨਾਂ ਦੀਆਂ ਇੰਟਰਲੋਕਾਂ ਦੀ ਨਹੀਂ ਲੋੜ, ਸਾਨੂੰ ਇਹਨਾਂ ਦੇ ਧਰਮਸ਼ਾਲਾ ਵਾਲੇ ਭਾਂਡਿਆਂ ਦੀ ਨਹੀਂ ਲੋੜ। ਜੇ ਅਸੀਂ ਚਾਲੀ ਪੰਤਾਲੀ ਹਜ਼ਾਰ ਰੁਪਈਆ ਮਹੀਨੇ ਦਾ ਲੈਣ ਲੱਗ ਪਏ, ਮੈਂ ਕਹਿੰਦਾ ਅਸੀਂ ਭਾਂਡੇ ਵੀ ਲੈ ਲਾਂਗੇ, ਅਸੀਂ ਕੁਰਸੀਆਂ ਵੀ ਡਾਲਾਂਗੇ, ਅਸੀਂ ਸੋਫੇ ਵੀ ਵਸਾ ਲਾਂਗੇ। ਮੈਂ ਤੁਹਾਨੂੰ ਬੇਨਤੀ ਕਰਦਾ, ਜਿਹੜਾ ਆਉਣ ਵਾਲਾ ਟਾਈਮ ਆ, ਦੋ ਸਾਲ ਜਾਗ ਜੋ ਭਰਾਵੋ, ਦੋ ਸਾਲ ਜਾਗ ਜੋ ਬੀਬੀਓ, ਆਪਣੇ ਘਰਾਂ ਵਿੱਚ ਅੱਗ ਲਾ ਦਿਓ ਵੀ ਅਸੀਂ ਜੇ ਆਪਦਾ ਰਾਜ ਕਰਨਾ, ਜੇ ਆਪਦੇ ਨਿਆਣਿਆਂ ਨੂੰ ਉੱਪਰ ਉੱਚੀ ਸਿੱਖਿਆ ਦੇਣੀ, ਉੱਚੇ ਸਮਾਜ 'ਚ ਲੈ ਕੇ ਜਾਣਾ, ਆਪਦੇ ਭੈਣ ਭਰਾ ਨੂੰ ਵੋਟ ਪਾਓ, ਆਪਦੇ ਗਰੀਬ ਪਰਿਵਾਰ ਨੂੰ ਦੱਸੋ ਵੀ ਗਰੀਬੀ ਉਹੀ ਸਮਝ ਸਕਦਾ ਜਿਹੜਾ ਬੰਦਾ ਆਪ ਗਰੀਬ ਹੋਵੇ। ਜਿਹੜਾ ਸ਼੍ਰੀ ਦੇਵੀਦਾਸ ਨਾਹਰ ਜੀ ਨੇ ਉੱਨੀ ਸੌ ਇਕਾਨਵੇਂ ਵਿੱਚ ਇੱਕ ਪਲੇਟਫਾਰਮ ਬਣਾ ਕੇ ਦਿੱਤਾ ਸੀ, ਜਿਹੜੇ ਪਲੇਟਫਾਰਮ ਦਾ ਨਾਂ ਬਸਪਾ ਅੰਬੇਦਕਰ ਸਮਾਜ ਪਾਰਟੀ, ਜਿਹਦੀ ਫੁੱਲ ਫਾਰਮ BAHUJAN SAMAJ PARTY ਅੰਬੇਦਕਰ ਆ। ਇਹ ਗਰੀਬਾਂ ਦੀ ਪਾਰਟੀ ਆ, ਇਹ ਗਰੀਬ ਬੰਦੇ ਆ। ਇਹ ਅਸੀਂ ਸਾਰੇ ਆਪਣਾ ਕੰਮ ਕਰਕੇ, ਰੁਜ਼ਗਾਰ ਕਰਕੇ ਫਿਰ ਅਸੀਂ ਤੁਹਾਡੇ ਵਿੱਚ ਆਪਦੇ ਖਰਚੇ ਕਰਕੇ ਆਏ ਆ। ਹੁਣ ਮੈਂ ਬਸਪਾ ਅੰਬੇਦਕਰ ਪਾਰਟੀ ਜੋ ਆਪਾਂ ਉਹਦੇ ਨਾਅਰੇ ਲਾਵਾਂਗੇ, ਸੋ ਨਾਅਰੇ ਦਾ ਜਵਾਬ ਨਾਅਰੇ ਨਾਲ ਦੇਣਾ, ਫਿਰ ਨਾਹਰ ਸਾਹਿਬ ਤੁਹਾਡੇ ਚ ਵਿਚਾਰ ਰੱਖਣਗੇ। ਬਸਪਾ ਅੰਬੇਦਕਰ ਪਾਰਟੀ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਬਸਪਾ ਅੰਬੇਦਕਰ ਪਾਰਟੀ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਬਸਪਾ ਅੰਬੇਦਕਰ ਪਾਰਟੀ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਸ਼੍ਰੀ ਮਨੋਜ ਕੁਮਾਰ ਨਾਹਰ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਹੁਣ ਮੈਂ ਬੇਨਤੀ ਕਰਦਾ ਤੁਹਾਡੇ ਚ ਆਪਦੇ ਵਿਚਾਰ ਰੱਖਣਗੇ ਸ਼੍ਰੀ ਮਨੋਜ ਕੁਮਾਰ ਨਾਹਰ ਜੀ।
ਸਤਿਕਾਰਯੋਗ ਸਾਥੀਓ, ਅੱਜ ਦੀ ਇਸ ਮੀਟਿੰਗ 'ਚ ਬੈਠੇ ਮੇਰੀਆਂ ਮਾਤਾ, ਮੇਰੀਆਂ ਭੈਣਾਂ, ਮੇਰੇ ਨੌਜਵਾਨ ਸਾਥੀ, ਮੇਰੇ ਬਜ਼ੁਰਗ, ਸਾਰਿਆਂ ਨੂੰ ਮੈਂ ਜੈ ਭੀਮ, ਜੈ ਭਾਰਤ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਸ ਸਮੇਂ ਤੁਸੀਂ ਇਕੱਠੇ ਹੋਏ ਆ, ਉਸ ਸਮੇਂ ਇਕੱਠੇ ਹੋਣਾ ਬੜਾ ਔਖਾ। ਮੈਨੂੰ ਲੱਗਦਾ ਮੁੰਡੇ ਨੇ ਬੜੀ ਮਿਹਨਤ ਕੀਤੀ ਆ, ਜਿਸ ਮੁੰਡੇ ਨੇ ਇੱਥੇ ਮੀਟਿੰਗ ਰਖਾਈ ਆ। ਉਹ ਦੋ ਲੈ ਕੇ ਆਂਦਾ, ਚਾਰ ਚਲ ਜਾਂਦੇ, ਚਾਰ ਲੈ ਕੇ ਆਂਦਾ, ਅੱਠ। ਬੜੀ ਮਿਹਨਤ ਨਾਲ ਲੱਗਾ ਪਿਆ ਮੁੰਡਾ। ਇਹਨੂੰ ਸੰਘਰਸ਼ ਕਹਿੰਦੇ ਆ। ਇਸ ਟਾਈਮ ਕੰਮ ਦਾ ਟਾਈਮ ਆ, ਗਰੀਬਾਂ ਚੋਂ ਜੰਮੇ ਆ, ਦਿਹਾੜੀਆਂ ਤੇ ਲੋਕ ਗਏ ਹੋਏ ਆ। ਉਸ ਤੋਂ ਬਾਅਦ ਵੀ ਤੁਸੀਂ ਇੰਨੇ ਲੋਕ ਬੈਠੇ ਆ ਤੇ ਲੱਗਦਾ ਕਿਤੇ ਨਾ ਕਿਤੇ ਮਿਹਨਤ ਕੀਤੀ ਗਈ। ਪਰ ਸਾਨੂੰ ਇਹ ਸਮਝਣ ਦੀ ਜ਼ਰੂਰਤ ਆ ਕਿ ਜਿਹੜੇ ਸਾਡੇ ਪਿਤਾ ਸੀਗੇ, ਉਹਨਾਂ ਨੇ ਬੜਾ ਕੰਮ ਕੀਤਾ, ਪਰ ਘਰਾਂ ਚੋਂ ਗਰੀਬੀ ਨਹੀਂ ਕੱਢ ਸਕੇ। ਸਾਡੇ ਦਾਦੇ ਨੇ, ਪੜਦਾਦੇ ਨੇ ਵੀ ਬੜਾ ਕੰਮ ਕੀਤਾ ਨਾ, ਗਰੀਬੀ ਕੰਮ ਕਰਕੇ ਉਹਨਾਂ ਕੋਲ ਵੀ ਨਹੀਂ ਨਿਕਲੀ। ਗਰੀਬੀ ਸਿਰਫ ਇੱਕੋ ਹੀ ਕੰਮ ਨਾਲ ਨਿਕਲਦੀ ਆ, ਜਿਹੜਾ ਸਮਾਜ, ਜਿਹੜੀ ਕੌਮ ਰਾਜਨੀਤੀ ਦੀ ਲੜਾਈ ਲੜਦੀ ਆ। ਰਾਜਨੀਤੀ ਦਾ ਮਤਲਬ ਰਾਜੇ ਬਣਨਾ। ਜੇ ਕੋਈ ਕੌਮ ਨਹੀਂ ਸਮਝੀ ਰਾਜਨੀਤੀ ਨੂੰ, ਉਹ ਸਾਡਾ ਹੀ ਸਮਾਜ ਆ, ਜਿਹਨੂੰ ਐਸਸੀ ਸਮਾਜ ਕਹਿ ਦਿੰਦੇ, ਬੀਸੀ ਸਮਾਜ ਕਹਿ ਦਿੰਦੇ, ਓਬੀਸੀ ਸਮਾਜ ਕਹਿ ਦਿੰਦੇ, ਜਿਹੜੇ ਬੈਕਵਰਡ ਲੋਕ ਮੰਨੇ ਜਾਂਦੇ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਤਿੰਨੇ ਸਮਾਜਾਂ ਦੀ ਮੈਂ ਗੱਲ ਕੀਤੀ, ਇਹਨਾਂ ਨੇ ਸਭ ਤੋਂ ਜ਼ਿਆਦਾ ਸੇਵਾ ਕਾਂਗਰਸ ਪਾਰਟੀ ਦੀ ਕੀਤੀ। ਜਦੋਂ ਐਸਸੀ ਬੀਸੀਆਂ ਦੀ ਗੱਲ ਕਰਦੇ, ਅਠੱਤਰ ਸਾਲ ਵਿੱਚੋਂ ਸੱਠ ਸਾਲ ਰਾਜ ਕਰਨ ਦਾ ਮੌਕਾ ਕਾਂਗਰਸ ਨੂੰ ਤੁਸਾਂ ਲੋਕਾਂ ਨੇ ਦਿੱਤਾ। ਜੇ ਤੁਸਾਂ ਨੇ ਮੌਕਾ ਦਿੱਤਾ ਤੇ ਉਹਦੀ ਬਦੌਲਤ, ਕਾਂਗਰਸ ਦੀ ਬਦੌਲਤ ਤੁਸੀਂ ਲੋਕ ਅੱਜ ਰਕਸ਼ਾ ਚਲਾਉਂਦੇ ਪਏ ਆ, ਰੇਹੜੀ ਚਲਾਉਂਦੇ ਪਏ ਆ, ਗੰਦਗੀ ਚੱਕਣ ਡੇ ਆ, ਗੋਬਰ ਚੱਕਣ ਡੇ ਆ, ਮੰਡੀਆਂ 'ਚ ਧੱਕੇ ਖਾਣ ਡੇ ਆ, ਭੱਠਿਆਂ ਦੇ ਇੱਟਾਂ ਪਾਣ ਡੇ ਆ। ਇਹ ਕਾਂਗਰਸ ਦੀ ਦੇਣ ਆ ਤੁਹਾਨੂੰ, ਜਿਸ ਕਾਂਗਰਸ ਨੂੰ ਅਸੀਂ ਅੱਜ ਤੱਕ ਆਪਣੀ ਮਾਂ ਪਾਰਟੀ ਸਮਝਿਆ। ਅਸੀਂ ਕਹਿੰਦੇ ਸੀ ਅਸੀਂ ਕਾਂਗਰਸ ਦੀ ਰੀੜ੍ਹ ਦੀ ਹੱਡੀ ਆ। ਜਿੱਦਾਂ ਬੰਦੇ ਨੂੰ ਆਪਣੀ ਰੀੜ੍ਹ ਦੀ ਹੱਡੀ ਨਜ਼ਰ ਨਹੀਂ ਆਉਂਦੀ, ਉਸੇ ਤਰ੍ਹਾਂ ਕਾਂਗਰਸ ਨੂੰ ਤੁਸੀਂ ਕਦੀ ਨਜ਼ਰ ਨਹੀਂ ਆਏ। ਜੇ ਨਜ਼ਰ ਆਉਂਦੇ ਤੇ ਸਾਡੇ ਸਿਰ ਦੇ ਉੱਤੇ ਗੰਦਗੀ ਦਾ ਟੋਕਰਾ ਅੱਜ ਹੁੰਦਾ ਨਾ ਸਾਥੀਓ। ਜਿੱਦਾਂ ਦੂਸਰੇ ਲੋਕ ਤਗੜੇ ਬਣੇ, ਅਸੀਂ ਵੀ ਤਗੜੇ ਬਣ ਸਕਦੇ ਸੀ। ਕਾਂਗਰਸ ਇੱਕ ਜਲਦਾ ਮਹਿਲ ਆ, ਜਿਸ ਕੌਮ ਨੇ ਇਹਦੀ ਅੱਗ ਸੇਕੀ, ਉਹ ਕੌਮ ਜਲ ਕੇ ਤਬਾਹ ਹੋ ਗਈ, ਬਰਬਾਦ ਹੋ ਗਈ। ਤੇ ਜੇ ਇਹਦੀ ਅੱਗ ਕਿਸੇ ਨੇ ਸਭ ਤੋਂ ਜ਼ਿਆਦਾ ਸੇਕੀ, ਉਹ ਸਾਡੇ ਹੀ ਐਸਸੀ ਬੀਸੀ ਸਮਾਜ ਨੇ ਸੇਕੀ ਆ।
ਇਹ ਲੋਕ ਕਹਿੰਦੇ ਜਿੰਨੇ ਗਰੀਬਾਂ ਨੂੰ ਲਾਰੇ ਵੱਧ ਲਾਉਂਗੇ, ਇਹ ਉਨੀਆਂ ਹੀ ਵੋਟਾਂ ਵੱਧ ਪਾਉਂਦੇ ਆ। ਅਸਾਂ ਲੋਕਾਂ ਨੂੰ ਕਿਹਾ ਸਾਰਿਆਂ ਦੇ ਲਵਾ ਦੇਣੇ ਆ ਹਜ਼ਾਰ ਰੁਪਇਆ, ਸਾਡੀਆਂ ਸਾਰੀਆਂ ਬੀਬੀਆਂ ਨੇ ਝਾੜੂ ਨੂੰ ਵੋਟਾਂ ਪਾਤੀਆਂ। ਚਾਰ ਸਾਲ ਹੋ ਗਏ ਅੱਜ ਤੱਕ ਲਗਭਗ ਨਾ ਇੰਦਰਜੀਤ ਕੌਰ ਮਾਨ ਤੁਹਾਡੇ ਦੀ ਹਲਕੇ ਦੀ ਆ, ਤੁਹਾਨੂੰ ਪੁੱਛਣਾ ਚਾਹੀਦਾ ਬੜੇ ਇਲੈਕਸ਼ਨਾਂ ਚ ਆਈ ਆ। ਹੁਣ ਉਹਨਾਂ ਨੇ ਇਹ ਦੇਖ ਲਿਆ ਕਿ ਗਾਂਹ ਗੱਲ ਬਣਨ ਵਾਲੀ ਨਹੀਂ ਆ ਝਾੜੂ ਦੀ। ਹੁਣ ਇਹਨਾਂ ਨੇ ਆ ਕੇ ਜਦੋਂ ਚਾਰ ਸਾਲ ਹੋ ਜਾਣੇ, ਜਦੋਂ ਕਹਿਣਾ ਲੈ ਵੀ ਬੀਬੀਆਂ ਨੂੰ ਚਾਰ ਹਜ਼ਾਰ ਰੁਪਇਆ ਦੇਣਾ ਸ਼ੁਰੂ ਕਰ ਦਿੰਨੇ, ਤਾਂ ਕਿ ਸ਼ਾਇਦ ਦੁਬਾਰਾ ਤੁਸੀਂ ਉਹਨਾਂ ਦੇ ਝਾਂਸੇ 'ਚ ਫਸ ਸਕੋ। ਲਾਰੇ ਹੋਰ ਵੀ ਬੜੇ ਲਾਏ, ਚਾਹੇ ਕੱਚੇ ਮਕਾਨਾਂ ਨੂੰ ਪੱਕੇ ਕਰਨ ਦਾ ਹੋਵੇ ਕਿ ਗਰੀਬਾਂ ਦੇ ਮਕਾਨ ਜਿਹੜੇ ਕੱਚੇ ਆ ਉਹਨਾਂ ਨੂੰ ਪੱਕਾ ਕਰ ਦੇਵਾਂਗੇ, ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਦੇ ਦਾਂਗੇ। ਹੁਣ ਵੀ ਲੱਗਣੇ ਅੱਗੇ ਵੀ ਲਾਰੇ, ਪਹਿਲਾਂ ਕੈਪਟਨ ਨੇ ਲਾਏ ਸੀ, ਹੁਣ ਭਗਵੰਤ ਮਾਨ ਨੇ ਲਾਤੇ। ਸਾਥੀਓ, ਲਾਰਿਆਂ ਨਾਲ ਗੱਲ ਬਣਨ ਵਾਲੀ ਨਹੀਂ ਆ। ਜੇ ਤੁਸੀਂ ਲੋਕ ਚਾਹੁੰਦੇ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਜ਼ਿੰਦਗੀ ਅਸੀਂ ਬਤੀਤ ਕੀਤੀ, ਗਾਂਹ ਨਵੀਂ ਪੀੜ੍ਹੀ ਉਹ ਜ਼ਿੰਦਗੀ ਨਾ ਬਤੀਤ ਕਰੇ, ਇਹਦੇ ਵਾਸਤੇ ਤੁਹਾਨੂੰ ਸਾਥੀਓ ਇਕੱਠੇ ਹੋਣ ਦੀ ਜ਼ਰੂਰਤ ਆ। ਇਕੱਠੇ ਹੋ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸਰਕਾਰ ਬਣਾਉਣ ਦੀ ਜ਼ਰੂਰਤ ਆ। ਜਿਸ ਤਰ੍ਹਾਂ ਇਸ ਮੁੰਡੇ ਨੇ ਉਪਰਾਲਾ ਕੀਤਾ, ਸਾਨੂੰ ਚਾਹੀਦਾ ਕਿ ਜਿੱਥੇ ਜਿੱਥੇ ਸਾਡੀਆਂ ਰਿਸ਼ਤੇਦਾਰੀਆਂ, ਜਿੱਥੇ ਜਿੱਥੇ ਯਾਰੀ ਦੋਸਤੀਆਂ, ਉੱਥੇ ਉੱਥੇ ਪਾਰਟੀ ਨੂੰ ਲੈ ਕੇ ਜਾਓ, ਤਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਲੋਕ ਆਪਣੀ ਸਰਕਾਰ ਬਣਾ ਸਕੋ। ਇਹਦੇ ਨਾਲ ਮੈਂ ਆਪਣੀ ਗੱਲ ਨੂੰ ਸਮਾਪਤ ਕਰਦਾ। ਜੈ ਭੀਮ, ਜੈ ਭਾਰਤ।
ਜੋ ਇਸ ਸ਼ਹਿਰ ਦੀ ਜੋ ਅਸੀਂ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਆ, ਉਹ ਆਪਾਂ ਇਸ ਮਨਪ੍ਰੀਤ ਜੋ ਤੁਹਾਡੇ ਹੀ ਨਗਰ ਵਿੱਚ ਆ, ਤੁਹਾਡੇ ਹੀ ਵਿਹੜੇ ਮੁਹੱਲੇ ਵਿੱਚ ਰਹਿੰਦਾ ਵਾ, ਆਪਾਂ ਇਹਨੂੰ ਵਾਈਸ ਪ੍ਰਧਾਨ ਬਸਪਾ ਅੰਬੇਦਕਰ ਪਾਰਟੀ ਵੱਲੋਂ ਨਕੋਦਰ ਦਾ ਲਾ ਰਹੇ ਆ ਜੀ। ਮੈਂ ਕਹਿੰਦਾ ਤਾੜੀਆਂ ਦੇ ਨਾਲ ਇਹਦਾ ਉਤਸ਼ਾਹ ਵਧਾਉਣਾ ਚਾਹੀਦਾ। ਬਸਪਾ ਅੰਬੇਦਕਰ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬਸਪਾ ਅੰਬੇਦਕਰ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸ਼੍ਰੀ ਮਨੋਜ ਕੁਮਾਰ ਨਾਹਰ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬਸਪਾ ਅੰਬੇਦਕਰ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬਸਪਾ ਅੰਬੇਦਕਰ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸ਼੍ਰੀ ਮਨੋਜ ਕੁਮਾਰ ਨਾਹਰ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸ਼੍ਰੀ ਮਨੋਜ ਕੁਮਾਰ ਨਾਹਰ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਨਾਹਰ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਸਪਾ ਅੰਬੇਦਕਰ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਹਾਂਜੀ,
ਬਸਪਾ ਅੰਬੇਦਕਰ ਪਾਰਟੀ ਜਿੰਦਾਬਾਦ, ਜਿੰਦਾਬਾਦ।
ਸਤਿ ਸ਼੍ਰੀ ਅਕਾਲ।
ਹਾਂਜੀ, ਅੱਜ ਤੁਹਾਨੂੰ ਜਿਸ ਤਰ੍ਹਾਂ ਕਿ ਵਾਈਸ ਪ੍ਰਧਾਨ ਲਗਾਇਆ ਗਿਆ ਪਾਰਟੀ ਵੱਲੋਂ, ਅ, ਇਸ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ?
ਅਤੇ
ਤੁਹਾਡਾ ਸ਼ੁਭ ਨਾਮ ਜੀ?
ਮਨਪ੍ਰੀਤ ਜੀ।
ਮਨਪ੍ਰੀਤ ਜੀ।
ਹਾਂਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਮੈਂ ਧੰਨਵਾਦ ਕਰਦਾ ਜੀ, ਬਣਾਇਆ ਏ।
ਤੇ ਵੱਧ ਤੋਂ ਵੱਧ ਮੁਹੱਲੇ ਸ਼ਹਿਰਾਂ 'ਚ ਕੰਮ ਕਰਾਂ,
ਵੱਧ ਤੋਂ ਵੱਧ ਮੁਹੱਲੇ ਸ਼ਾਹੀ ਦੇ ਨਾਲ ਦੇ ਨਾਲ ਕੰਮਕਾਰ ਕਰਾਂਗੇ, ਕਾਮਯਾਬ ਰਵਾਂਗੇ।
ਕੰਮ ਕਰ ਤੇ ਲੋਕਾਂ ਨੂੰ ਜੋੜਾਂਗੇ।
ਮਹਾਰਾਜ ਦੀ ਕਿਰਪਾ।
ਜੈ ਭੀਮ, ਜੈ।
ਜੈ ਭੀਮ, ਜੈ ਭਾਰਤ।
ਅ, ਜਿਸ ਤਰ੍ਹਾਂ ਅੱਜ ਤੁਸੀਂ ਇੱਥੇ ਪਹੁੰਚੇ ਹੈਗੇ ਆ, ਅੱਜ ਬਹੁਤ ਵੱਡੇ ਲੈਵਲ ਤੇ ਤੁਸੀਂ ਇਕੱਠ ਕੀਤਾ, ਮੀਟਿੰਗ ਕੀਤੀ ਹੈਗੀ, ਆਪਣੀ ਪਾਰਟੀ ਬਾਰੇ ਅ, ਕਿਸ ਤਰ੍ਹਾਂ ਜਾਣਕਾਰੀ ਦਿੰਦੇ ਹਨ ਜੀ?
ਸਭ ਤੋਂ ਪਹਿਲਾਂ ਮੈਂ ਜੈ ਭੀਮ, ਜੈ ਭਾਰਤ ਕਹਿਣਾ ਚਾਹੁੰਦਾ।
ਜੀ, ਤੁਹਾਡਾ ਸ਼ੁਭ ਨਾਮ ਜੀ?
ਅੱਜ ਦੀ ਮੇਰਾ ਨਾਮ ਮਨੋਜ ਕੁਮਾਰ ਨਾਹਰ, ਪਾਰਟੀ ਪ੍ਰਧਾਨ ਬਸਪਾ ਅੰਬੇਦਕਰ ਪਾਰਟੀ ਹੈ।
ਜੀ।
ਅੱਜ ਦੀ ਜੋ ਮੀਟਿੰਗ ਨਕੋਦਰ ਸ਼ਹਿਰ ਦੇ ਵਿੱਚ ਰੱਖੀ ਗਈ ਆ, ਇਹ ਸਾਡੇ ਮਨ ਮਨਪ੍ਰੀਤ ਜੀ ਮਨਪ੍ਰੀਤ ਸਿੰਘ ਜੀ ਦੇ ਘਰ ਰੱਖੀ ਗਈ ਆ, ਉਹਨਾਂ ਦੇ ਗ੍ਰਹਿ ਵਿਖੇ।
ਜੀ, ਜੀ ਜੀ।
ਉਹਨਾਂ ਦੇ ਉਪਰਾਲਾ ਸਦਕਾ ਅੱਜ ਇੱਥੇ ਨੌਜਵਾਨ ਪੀੜ੍ਹੀ ਕਾਫੀ ਇਕੱਠੀ ਹੋਈ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਲਈ ਉਹ ਦਿਨ ਰਾਤ ਕੰਮ ਕਰਕੇ ਪਾਰਟੀ ਦੀਆਂ ਗਤੀਵਿਧੀਆਂ ਨੂੰ ਪਿੰਡ-ਪਿੰਡ ਜਾ ਕੇ, ਚੁੱਲ੍ਹਾ ਪੱਧਰ 'ਤੇ ਜਾ ਕੇ ਲੋਕਾਂ ਨੂੰ ਲਾਮਬੰਦ ਕਰਕੇ ਤਿਆਰ ਕਰਕੇ ਮੈਦਾਨ 'ਚ ਲਿਆਊਗੇ, ਤਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਗਰੀਬਾਂ ਦੀ, ਦਲਿਤਾਂ ਦੀ, ਮਜ਼ਦੂਰਾਂ ਦੀ ਤਾਕਤ ਬਣ ਸਕੇ।
ਜੀ, ਜੀ। ਅ, ਜਿਸ ਤਰ੍ਹਾਂ ਗੱਲ ਕਰੀਏ ਕਿ ਅ, ਤੁਸੀਂ ਜ਼ਿਕਰ ਕੀਤਾ ਪਾਰਟੀ ਦਾ, BSP ਅੰਬੇਦਕਰ ਪਾਰਟੀ ਹੈ ਨਾ, ਸੋ ਪਹਿਲਾਂ ਵੀ BSP ਦੇ ਨਾਂ ਤੇ ਪਾਰਟੀ ਚੱਲ ਰਹੀ ਹੈ, ਇਹ ਕੀ ਅ, ਉਹਦਾ ਅੰਗ ਹੈ ਜਾਂ ਅਲੱਗ ਤੋਂ ਪਾਰਟੀ ਤੁਸੀਂ ਇਹ ਕ੍ਰੀਏਟ ਕੀਤੀ ਹੈਗੀ ਹੈ?
ਨਹੀਂ, ਲਗਭਗ BSP ਅੰਬੇਡਕਰ ਤੇਤੀ ਸਾਲ ਤੋਂ ਚੱਲ ਰਹੀ ਹੈ, ਕੰਮ ਚੱਲ ਰਹੀ, ਜਿਹਦੇ ਪਾਰਟੀ ਪ੍ਰਧਾਨ ਸੰਸਥਾਪਕ ਜਿਹੜੇ ਸਾਹਿਬ ਸ਼੍ਰੀ ਦੇਵੀਦਾਸ ਨਾਹਰ ਸੀ।
ਜੀ।
ਹੁਣ ਉਹਨਾਂ ਦੇ ਡੈਥ ਤੋਂ ਬਾਅਦ ਪਾਰਟੀ ਦੀ ਜ਼ਿੰਮੇਵਾਰੀ ਮੈਨੂੰ ਦਿੱਤੀ ਗਈ।
ਜੀ।
ਬਸਪਾ ਜਿਹੜੀ ਪਾਰਟੀ ਉਹ ਮਾਇਆਵਤੀ ਚਲਾ ਰਹੀ ਹੈ, ਜਿਹੜੀ ਬਸਪਾ ਅੰਬੇਦਕਰ ਪਾਰਟੀ ਆ ਉਹਦੇ ਸੰਸਥਾਪਕ ਸਾਹਿਬ ਸ਼੍ਰੀ ਦੇਵੀਦਾਸ ਨਾਹਰ, ਜਿਹੜੇ ਕਿ ਲਗਭਗ ਤੇਤੀ ਸਾਲ ਤੋਂ ਪਾਰਟੀ ਲਈ ਕੰਮ ਕਰ ਰਹੇ ਆ ਵਰਕਰ।
ਜੀ। ਜੀ। ਇਹ ਪਾਰਟੀ ਜਿਹੜੀ ਹੈਗੀ ਆ ਵੀ ਕਿ ਅ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ, ਅ, ਪੂਰੇ ਇਹ ਪੰਜਾਬ ਦੇ ਵਿੱਚ ਜਾਂ ਪੂਰੇ ਮ, ਭਾਰਤ ਵਰਸ਼ ਦੇ ਵਿੱਚ ਇਸ ਪਾਰਟੀ ਦਾ ਜਿਹੜਾ ਚੱਲ ਰਿਹਾ ਹੈਗਾ?
ਨਹੀਂ, ਪਾਰਟੀ ਲਗਭਗ ਪੂਰੇ ਦੇਸ਼ 'ਚ ਕੰਮ ਕਰ ਰਹੀ ਆ। ਦਿੱਲੀ 'ਚ ਇਹਦੇ ਸੰਗਠਨ ਆ, ਚੰਡੀਗੜ੍ਹ ਦੇ ਵਿੱਚ ਆ, ਯੂਪੀ 'ਚ ਆ, ਹਰਿਆਣੇ 'ਚ ਆ ਅਤੇ ਪੰਜਾਬ 'ਚ ਵੀ ਬਹੁਤ ਵੱਡੇ ਪੱਧਰ 'ਤੇ ਨੈਸ਼ਨਲ ਪਾਰਟੀ ਦਾ ਕੰਮ ਕਰ ਰਹੀ ਹੈ।
ਜੀ, ਕਹਿ ਸਕਦੇ ਨੈਸ਼ਨਲ ਪਾਰਟੀ ਹੈਗੀ ਆ। ਜੀ। ਸੋ ਹੋਰ ਕੀ ਤੁਸੀਂ ਅ, ਸਾਡੇ ਦਰਸ਼ਕਾਂ ਨੂੰ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਲਗਭਗ ਸਵਾ ਸਾਲ ਪਹਿਲਾਂ ਸੁਪਰੀਮ ਕੋਰਟ ਨੇ ਐਸਸੀ ਸਮਾਜ ਦੇ ਵਾਸਤੇ ਸਾਢੇ ਬਾਰਾਂ ਪਰਸੈਂਟ ਕੋਟੇ ਦਾ ਐਲਾਨ ਕੀਤਾ ਸੀ ਕਿ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਜਿਹੜੇ ਲੋਕ ਪਛੜਿਆਂ 'ਚ ਪਛੜੇ ਰਹਿ ਗਏ ਆ, ਉਹਨਾਂ ਨੂੰ ਸਾਢੇ ਬਾਰਾਂ ਪਰਸੈਂਟ ਅਲੱਗ ਤੋਂ ਮਿਲਣਾ ਚਾਹੀਦਾ ਵਾ।
ਜੀ,
ਪਰ ਲਗਭਗ ਸਵਾ ਸਾਲ ਤੋਂ ਭਗਵੰਤ ਮਾਨ ਦੀ ਸਰਕਾਰ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਆ।
ਜੀ।
ਪਹਿਲਾਂ ਤਹਿਸੀਲ ਵਾਈਜ਼ ਐਸ ਡੀ ਐਮ ਨੂੰ ਦਿੱਤੇ ਗਏ ਸੀ, ਹੁਣ ਜ਼ਿਲ੍ਹਾ ਵਾਈਜ਼ ਲਗਭਗ ਡੀ ਸੀ ਰਾਹੀਂ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਨੂੰ ਭੇਜ ਰਹੇ ਹਾਂ, ਪਰ ਸਵਾ ਸਾਲ ਦੇ ਵਿੱਚ ਅੱਜ ਤੱਕ ਭਗਵੰਤ ਮਾਨ ਦੀ ਸਰਕਾਰ ਜਿਹੜੀ ਉਹ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ, ਜਿਹੜੀ ਚਾਹੁੰਦੀ ਨਹੀਂ ਹੈ ਕਿ ਗਰੀਬਾਂ ਦੇ ਸਿਰਾਂ ਤੋਂ ਗੰਦਗੀ ਦਾ ਟੋਕਰਾ ਲੱਗੇ ਲੱਥੇ ਅਤੇ ਇਹਨਾਂ ਦੇ ਬੱਚੇ ਰੁਜ਼ਗਾਰ ਕਰ ਸਕਣ। ਜੇ ਸਾਥੀ ਹੁਣ ਵੀ ਨਾ ਇਹ ਸਾਡੀ ਸਰਕਾਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਮਝੀ, ਤੇ ਮੈਂ ਸਾਥੀਆਂ ਨੂੰ ਅਪੀਲ ਕਰੂੰਗਾ ਕਿ ਵੱਡੇ ਪੱਧਰ 'ਤੇ ਇਕੱਠੇ ਹੋ ਕੇ ਸਾਨੂੰ ਸੰਘਰਸ਼ ਇਹਨਾਂ ਖਿਲਾਫ ਉਲੀਕਣਾ ਚਾਹੀਦਾ। ਜੇ ਫਿਰ ਵੀ ਸਰਕਾਰ ਨਹੀਂ ਸਮਝਦੀ ਤਾਂ ਦੋ ਹਜ਼ਾਰ ਸਤਾਈ 'ਚ ਸਾਨੂੰ ਸਰਕਾਰ ਬਣਾਉਣ ਦੀ ਤਿਆਰੀ ਕਰਨੀ ਚਾਹੀਦੀ ਹੈ।
ਅ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੈਗੇ ਆ, ਕਈ ਮੁੱਦੇ ਜਿਹੜੇ ਹੈਗੇ ਆ ਬਹੁਤ ਹੀ ਗੰਭੀਰ ਮੁੱਦੇ ਨੇ, ਅ, ਸੋ ਤੁਹਾਡੀ ਪਾਰਟੀ ਦੇ ਕੀ ਮੇਨ ਏਜੰਡਾ ਕੀ ਹੈਗਾ ਆ? ਅ,
ਪਾਰਟੀ ਦਾ ਏਜੰਡਾ ਇਹੀ ਹੈ ਕਿ ਜਿਹੜੇ ਸਮਾਜ ਨੂੰ, ਜਿਸ ਕੌਮ ਨੂੰ ਅਠੱਤਰ ਸਾਲ ਸਰਕਾਰਾਂ ਬਣਨ ਤੋਂ ਬਾਅਦ ਵੀ ਅੱਜ ਤੱਕ ਨਹੀਂ ਪੁੱਛਿਆ ਗਿਆ, ਪਾਰਟੀ ਉਹ ਲੋਕਾਂ ਦੀ ਲੜਾਈ ਲੜ ਰਹੀ ਆ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਗਰੀਬਾਂ ਨੂੰ ਗਰੀਬੀ ਦੇ ਦਲਦਲ ਚੋਂ ਕੱਢਣ ਦੇ ਲਈ ਪਾਰਟੀ ਦਿਨ ਰਾਤ ਕੰਮ ਕਰ ਰਹੀ ਆ, ਤਾਂ ਕਿ ਗਰੀਬਾਂ ਦੀ ਸਰਕਾਰ ਲਿਆ ਕੇ ਗਰੀਬਾਂ ਨੂੰ ਗਰੀਬੀ ਚੋਂ ਕੱਢਿਆ ਜਾ ਸਕੇ।
ਜੀ, ਅ, ਸੋ ਜਿਸ ਤਰ੍ਹਾਂ ਕਿ ਅ, ਛੋਟੇ ਲੈਵਲ ਤੇ ਜੇ ਗੱਲ ਕਰੀਏ, ਮੁਹੱਲਿਆਂ ਦੀ ਗੱਲ ਆ ਜਾਂ ਅ, ਦੇਖਿਆ ਜਾ ਰਿਹਾ ਕਈ ਪ੍ਰੋਬਲਮਾਂ ਇੱਦਾਂ ਦੀਆਂ ਹੈਗੀਆਂ ਕਿ ਜੋ ਸਰਕਾਰਾਂ ਕੋਈ ਵੀ ਆ ਰਹੀ ਹੈਗੀ ਆ, ਉਹ ਉਹ 'ਤੇ ਗੌਰ ਨਹੀਂ ਕਰਦੀ ਹੈ। ਕਿ ਤੁਹਾਡੀ ਸਰਕਾਰ ਇਸ ਚੀਜ਼ 'ਤੇ ਅ, ਖਾਸ ਤੌਰ 'ਤੇ ਪਹਿਲਾਂ ਜਿਹੜਾ ਜਿਹੜਾ ਮੇਨ ਮੁੱਦਾ ਹੈਗਾ ਰੋਟੀ ਕਪੜਾ ਮਕਾਨ, ਅ, ਇਹ ਇਹਦੇ ਉੱਤੇ ਕੀ ਅ, ਤੁਸੀਂ ਕਹਿਣਾ ਚਾਹੋਗੇ?
ਪਾਰਟੀ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਜੇ ਪਾਰਟੀ ਸੱਤਾ 'ਚ ਆਉਂਦੀ ਦੋ ਹਜ਼ਾਰ ਸਤਾਈ ਦੇ ਵਿੱਚ, ਜਿਹੜੇ ਲੋਕਾਂ ਦੇ ਕੋਲ ਰਹਿਣ ਨੂੰ ਮਕਾਨ ਨਹੀਂ ਆ, ਸਭ ਤੋਂ ਪਹਿਲਾਂ ਗਰੀਬਾਂ ਨੂੰ ਮਕਾਨ ਦਿੱਤੇ ਜਾਊਗੇ। ਜਿਹੜੇ ਲੋਕਾਂ ਕੋਲ ਆਪਣੀ ਜਗ੍ਹਾ ਨਹੀਂ ਆ, ਪਾਰਟੀ ਪਹਿਲ ਦੇ ਆਧਾਰ ਦੇ ਉੱਤੇ ਇਹਨਾਂ ਦਾ ਜਗ੍ਹਾ ਦਾ ਪ੍ਰਬੰਧ ਕਰੂਗੀ, ਤਾਂ ਕਿ ਸਾਡਾ ਜਿਹੜਾ ਗਰੀਬ ਸਮਾਜ ਉਹ ਆਪਣੇ ਮਕਾਨ ਦੇ ਵਿੱਚ ਰਹਿ ਸਕੇ। ਉਸ ਤੋਂ ਬਾਅਦ ਪਾਰਟੀ ਦਾ ਦੂਜਾ ਜਿਹੜਾ ਟਾਰਗੇਟ ਆ ਉਹ ਬੱਚਿਆਂ ਨੂੰ ਨੌਕਰੀ ਦੇਣ ਦਾ, ਤਾਂ ਕਿ ਸਾਡਾ ਮਕਾਨ ਦੇ ਨਾਲ ਨਾਲ ਰੋਟੀ ਦਾ ਸਾਡਾ ਚੱਲ ਸਕੇ, ਰੁਜ਼ਗਾਰ ਚੱਲ ਸਕੇ, ਤਾਂ ਕਿ ਜਿਹੜੀਆਂ ਦੂਜੀਆਂ ਸਰਕਾਰਾਂ ਸਾਨੂੰ ਦੂਸਰੇ ਲਾਰੇ ਲਾਉਂਦੀਆਂ, ਕਦੇ ਕਣਕ ਦੇ, ਆਟੇ ਦੇ, ਦਾਲ ਦੇ, ਉਹ ਚੀਜ਼ਾਂ ਛੱਡ ਕੇ ਸਾਨੂੰ ਰੁਜ਼ਗਾਰ ਦਾ ਪਹਿਲ ਸਭ ਤੋਂ ਪਹਿਲੇ ਨੰਬਰ 'ਤੇ ਰੁਜ਼ਗਾਰ ਵੱਲ ਨੂੰ ਜਾਣਾ ਚਾਹੀਦਾ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ।
ਅਤੇ ਅੱਜ ਪਾਰਟੀ ਵੱਲੋਂ ਇਹਨਾਂ ਨੂੰ ਸ਼ਹਿਰ ਦਾ ਵਾਈਸ ਪ੍ਰੈਜ਼ੀਡੈਂਟ ਬਣਾਇਆ ਜਾਂਦਾ।
ਜੀ।
ਮੈਂ ਚਾਹੂੰਗਾ ਕਿ ਨਕੋਦਰ 'ਚ ਇੰਨਾ ਕੰਮ ਕਰਨ, ਆਉਣ ਵਾਲੇ ਸਮੇਂ 'ਚ ਅੱਜ ਜਿੱਦਾਂ ਸ਼ਹਿਰ ਦੀ ਬੋਡੀ 'ਚ ਪਏ ਆ, ਕੱਲ੍ਹ ਨੂੰ ਕੰਮ ਕਰਨ, ਨਕੋਦਰ 'ਚ ਅਗਾਂਹ ਵਧਣ, ਅਤੇ ਮੈਂ ਚਾਹੂੰਗਾ ਆਉਣ ਵਾਲੇ ਸਮੇਂ 'ਚ ਤਰੱਕੀ ਕਰਨ, ਪਾਰਟੀ ਨੂੰ ਕੁਛ ਕਰਕੇ ਦਿਖਾਉਣ।
ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ ਵਿਸ਼ਵ ਪਾਰਟੀ ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ, thank you ਜੀ।
ਜੈ ਭੀਮ, ਜੈ ਭੀਮ, ਜੈ।